ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੀ ਸਾਲਾਨਾ ਪੰਜਾਹਵੀਂ ਬਰਸੀ ਜਿੱਥੇ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਵਿਖੇ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਅਗਵਾਈ ਹੇਠ ਮਨਾਈ ਜਾ ਰਹੀ ਹੈ, ਉੱਥੇ ਹੀ ਰਾੜਾ ਸਾਹਿਬ ਪਿੰਡ ਦੇ ਸਰਪੰਚ ਜਗਜੀਤ ਸਿੰਘ ਜੱਗੀ ਅਤੇ ਸਮੂਹ ਪੰਚਾਇਤ ਰਾੜਾ ਸਾਹਿਬ ਵੱਲੋਂ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੀਆਂ ਬਰਸੀ ਦੇ ਸਬੰਧ ਵਿੱਚ ਵੈਕਿਊਮ ਅਤੇ ਰੋਡ ਕਲੀਨਰ ਮਸ਼ੀਨਾਂ ਨਾਲ ਸਫਾਈ ਕੀਤੀ ਜਾ ਰਹੀ ਹੈ। ਇਸ ਸਮੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਪੰਚ ਜਗਜੀਤ ਸਿੰਘ ਜੱਗੀ ਨੇ ਕਿਹਾ ਕਿ ਇਹ ਸੇਵਾ ਸਾਡੇ ਵੱਲੋਂ ਅੱਜ ਤੋਂ ਲੈ ਕੇ ਛੱਬੀ ਤਾਰੀਖ ਤੱਕ ਨਿਰੰਤਰ ਜਾਰੀ ਰਹੇਗੀ। ਉਹਨਾਂ ਕਿਹਾ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਦੀ ਆਮਦ ਹੁੰਦੀ ਹੈ। ਇਸ ਮਸ਼ੀਨ ਦਾ ਇਹ ਵੱਡਾ ਫਾਇਦਾ ਹੈ ਕਿ ਜਿੱਥੇ ਰੋਡ ਨੂੰ ਚੰਗੀ ਤਰ੍ਹਾਂ ਸਾਫ਼ ਕਰਦੀ ਹੈ, ਉੱਥੇ ਹੀ ਸੰਗਤਾਂ ਦੇ ਉੱਪਰ ਗਰਦਾ ਵੀ ਨਹੀਂ ਪੈਣ ਦਿੰਦੀ। ਪਿੰਡ ਦੀ ਪੰਚਾਇਤ ਵੱਲੋਂ ਕੀਤੇ ਗਏ ਇਸ ਉਪਰਾਲੇ ਦੀ ਹਰ ਵਿਅਕਤੀ ਸ਼ਲਾਘਾ ਕਰ ਰਿਹਾ ਹੈ।
ਸਿੰਘ ਮਹਾਰਾਜ ਜੀ ਦੀ ਪੰਜਾਹਵੀਂ ਸਾਲਾਨਾ ਬਰਸੀ ਨੂੰ ਮੁੱਖ ਰੱਖਦਿਆਂ ਜੋ ਸਮਾਗਮ ਨੇ, ਉਹ ਉਹਨਾਂ ਦੀਆਂ ਤਿਆਰੀਆਂ ਆਰੰਭੀਆਂ ਜਾ ਚੁੱਕੀਆਂ ਨੇ। ਸੰਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ, ਹਰੇਕ ਪਿੰਡ ਨਗਰ ਵੱਲੋਂ ਆਪਦੇ ਆਪਦੇ ਪਿੰਡਾਂ ਦੀ ਸਾਫ਼ ਸਫਾਈ ਕੀਤੀ ਜਾ ਰਹੀ ਆ। ਉਸ ਦੇ ਮੱਦੇਨਜ਼ਰ ਹੀ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦੇ ਬਾਹਰ ਪੈਂਦੇ ਹਲਕੇ ਕਰਮਸਰ ਰਾੜਾ ਸਾਹਿਬ ਦਾ ਜੋ ਨਗਰ ਦੇ ਵਿੱਚ ਪੰਚਾਇਤ, ਗ੍ਰਾਮ ਪੰਚਾਇਤ ਕਰਮਸਰ ਰਾੜਾ ਸਾਹਿਬ ਆ, ਇਹਦੀ ਸਫਾਈ ਵਾਸਤੇ ਇਹ ਵੈਕਿਊਮ ਵਾਲੀ ਮਸ਼ੀਨ ਮੰਗਵਾਈ ਗਈ ਹੈ, ਜਿਹਦੇ ਵਿੱਚ ਅਸੀਂ ਜੋ ਵੀ ਇਲਾਕੇ 'ਚ ਆਸ-ਪਾਸ ਜਿੰਨਾ ਏਰੀਆ ਰਾੜਾ ਸਾਹਿਬ ਦਾ, ਤਕਰੀਬਨ ਇਹ ਮਸ਼ੀਨ ਇੱਕ ਘੰਟੇ 'ਚ ਦਸ ਹਜ਼ਾਰ ਸਕੁਅਰ ਮੀਟਰ ਨੂੰ ਵੈਕਿਊਮ ਕਰਕੇ ਉਹ ਸਾਰਾ ਜਿਹੜਾ ਵੀ ਮਟੀਰੀਅਲ, ਵੇਸਟ ਮਟੀਰੀਅਲ ਇੱਕ ਸਾਈਡ ਤੇ ਡਿਸਟਰੋਏ ਕਰਦੀ ਆ। ਸੋ ਜਿੱਦਾਂ ਕਿ ਇਹ ਕਰਮਸਰ ਰਾੜਾ ਸਾਹਿਬ ਦੀ ਪੰਚਾਇਤ ਵੱਲੋਂ ਇਹ ਮਸ਼ੀਨ ਨਾਲ ਸਫਾਈ ਕਰ ਰਹੇ ਆ, ਨਾਲ ਨਾਲ ਸਾਡੇ ਸਰਪੰਚ ਜਗਜੀਤ ਸਿੰਘ ਜੀ ਜੱਗੀ ਜੀ, ਇਹ ਜਿਹੜਾ ਜਿਹੜਾ ਵੀ ਬਾਹਰ ਪ੍ਰਬੰਧ ਹੋਣ ਵਾਲਾ, ਜਿਵੇਂ ਕਿਤੇ ਕਿਤੇ ਰਸਤਿਆਂ 'ਚ ਮਿੱਟੀ ਪੈਣੇ ਵਾਲੀ ਆ, ਕਿਤੇ ਲਾਈਟਾਂ ਦੀ ਘਾਟ ਆ, ਉੱਥੇ ਲਾਈਟਾਂ ਦੀ ਘਾਟ ਨੂੰ ਪੂਰਾ ਕਰ ਰਹੇ ਨੇ। ਅਸੀਂ ਸਾਰੀ ਸ- ਜਿਵੇਂ ਨਾਲ ਦੇ ਨਗਰਾਂ 'ਚੋਂ, ਜਿਵੇਂ ਕਟਾਰੀ ਕਣਕਸਾਂ 'ਚੋਂ ਉਧਰ ਹਰਨੇਕ ਸਿੰਘ ਬਾਬਾ ਜੀ ਉਹਨਾਂ ਵੱਲੋਂ ਲੰਗਰਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ, ਐਦਾਂ ਹੀ ਨਾਲ ਨਾਲ ਇੱਧਰ ਭੀਖੀ ਸੰਗਰੂਰ ਵਾਲੇ ਏਰੀਏ ਤੋਂ ਸੰਗਤ ਆਉਣ ਵਾਲੀ, ਮਲੌਦ ਵਾਲੇ ਚੌਂੜੀਆਂ ਚੋਂ ਤੋਂ ਸੰਤ ਬਾਬਾ ਕਰਮ ਸਿੰਘ ਮਹਾਰਾਜ ਦੇ ਸਥਾਨ ਤੋਂ ਜੋ ਸੰਤ ਬਾਬਾ ਸਤਨਾਮ ਸਿੰਘ ਜੀ ਵੱਲੋਂ ਲੰਗਰਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ। ਸੋ ਸਰਬੱਤ ਸੰਗਤਾਂ ਮਹਾਂਪੁਰਖਾਂ ਦੀ ਮਿੱਠੀ ਤੇ ਨਿੱਘੀ ਯਾਦ ਨੂੰ ਮਨਾਉਣ ਲਈ ਆ ਰਹੀਆਂ ਸੰਗਤਾਂ ਦੇ ਨਤਮਸਤਕ ਹੋਣ ਲਈ ਆਪਣੀਆਂ ਤਿਆਰੀਆਂ ਲਗਾਤਾਰ ਆਰੰਭੀਆਂ ਹੋਈਆਂ ਨੇ।
ਪਹਿਲਾਂ ਸਾਰੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਜੀਆਂ ਦੇ ਪੰਜਾਹਵਾਂ ਸਾਲਾਨਾ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਇਲਾਕੇ ਦੀਆਂ ਸੰਗਤਾਂ ਨੂੰ ਅਤੇ ਪੂਰੇ ਏਰੀਏ ਦੇ ਵਿੱਚ ਜੋ ਵੀ ਇਹ ਸਮਾਗਮ ਵਾਸਤੇ ਵੱਧ ਚੜ੍ਹ ਕੇ ਸੰਗਤ ਸਫਾਈਆਂ ਦਾ ਸਹਿਯੋਗ ਅਤੇ ਜੋ ਵੀ ਸਮਾਗਮ ਹੋ ਰਹੇ ਨੇ, ਉਹਦੇ ਵਿੱਚ ਸੰਗਤਾਂ ਸਹਿਯੋਗ ਦੇ ਰਹੀਆਂ ਨੇ। ਇਸ ਨੂੰ ਮਹਾਰਾਜ ਦੀ ਬਰਸੀ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਥੇ ਇਸ ਇਲਾਕੇ ਦੀ ਮਹਾਰਾਜ ਦੇ ਸਥਾਨਾਂ ਦੀ ਸਫਾਈਆਂ ਦੇ ਵਾਸਤੇ ਅੱਜ ਇੱਥੇ ਸਫਾਈ ਵਾਸਤੇ ਮਸ਼ੀਨ ਮੰਗਾਈ। ਆਲੇ ਦੁਆਲੇ ਜਿੰਨਾ ਵੀ ਹੈ ਤੇ ਬਾਕੀ ਜਿੰਨਾ ਵੀ ਹੋ ਵੱਧ ਤੋਂ ਵੱਧ ਇੱਥੇ ਆਲੇ ਦੁਆਲੇ ਰਸਤੇ ਨੇ, ਉਹਨਾਂ ਨੂੰ ਸਾਫ਼ ਕੀਤਾ ਜਾਵੇਗਾ।
ਜਿਵੇਂ ਆਪਾਂ ਦੇਖਦੇ ਹਾਂ ਸਫਾਈ ਅਭਿਆਨ ਚੱਲ ਰਿਹਾ,
ਕਰਾਂਗੇ ਅਸੀਂ ਜਿੰਨਾ ਚਿਰ ਸਮਾਗਮ ਆ ਜੀ, ਤੁਸੀਂ ਆਪਣਾ ਸਮਾਨ ਅੰਦਰ ਸੰਕੋਚ ਕੇ ਰੱਖੋ ਥੋੜ੍ਹਾ ਜਿਹਾ, ਤਾਂ ਜੋ ਆਉਣ ਵਾਲੀਆਂ ਸੰਗਤਾਂ ਨੂੰ ਰਸਤੇ ਦੇ ਵਿੱਚ ਪਰੇਸ਼ਾਨੀ ਨਾ ਆਵੇ ਜੀ। ਉਹਨਾਂ ਨੂੰ ਬੇਨਤੀ ਕਰਾਂਗੇ ਸਾਰਿਆਂ ਨੂੰ।
ਕਿਉਂਕਿ ਗੁਰਦੁਆਰੇ ਤੋਂ ਲੈ
ਨੂੰ ਵੀ ਦੋ ਤਿੰਨ ਵਾਰੀ ਬੇਨਤੀ ਕਰ ਚੁੱਕੇ ਆ ਨਾ, ਲਿਖਤੀ ਰੂਪ ਵੀ ਦੇ ਚੁੱਕੇ ਆ, ਤੇ ਕੁਛ ਇਹਨਾਂ ਨੇ ਪਹਿਲਾਂ ਪ੍ਰਸ਼ਾਸਨ ਨੇ ਕੁਛ ਕਾਰਵਾਈ ਕਰਕੇ ਜਿਹੜੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਮੂਹਰੇ ਸੀ ਉਹਨਾਂ ਨੂੰ ਤਾਂ ਸਾਫ਼ ਕਰਵਾ ਦਿੱਤਾ, ਅਤੇ ਹਜੇ ਵੀ ਜਿਹੜੇ ਹੈਗੇ ਨੇ ਰੜੀਆਂ ਰੇਹੜੀਆਂ ਫੜੀਆਂ ਵਾਲੇ ਉਹ ਅੱਗੇ ਲਾ ਲੈਂਦੇ ਨੇ। ਅਸੀਂ ਇਹਨਾਂ ਨੂੰ ਬਰਸੀ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਬੇਨਤੀ ਕਰਾਂਗੇ ਭਾਈ, ਤਾਂ ਜੋ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ, ਰਸਤਾ ਸਾਫ਼ ਕੀਤਾ ਜਾਵੇ।